ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ ਤੁਹਾਡਾ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਆਪਾਂ ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ, ਤੇ ਬਲੌਗ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਆਓ ਕਰਦੇ ਹਾਂ ਬਲੌਗ ਸ਼ੁਰੂ। ਤੇ ਮੈਂ ਲੱਗੀ ਸੀਗੀ ਇੱਥੇ ਕੰਮ ਕਰਨ। ਕੰਮ ਵੈਸੇ ਆਪਾਂ ਸਾਰਾ ਕਰ ਲਿਆ, ਰੋਟੀ ਵੀ ਬਣਾ ਲਈ, ਕੱਦੂ ਦੀ ਸਬਜ਼ੀ ਵੀ ਬਣਾ ਲਈ। ਇਹ ਕਰੇਲੇ ਕੱਟ ਕੇ ਰੱਖਤੇ ਸੀ ਨੂਣ ਲਾ ਕੇ, ਤੇ ਕਰੇਲੇ ਬਣਾਵਾਂਗੇ ਸੁਬਾਹ ਆਪਾਂ। ਹੁਣ ਨੂਣ ਲਾ ਕੇ ਰੱਖਤਾ ਇਹਨਾਂ ਨੂੰ। ਤੇ ਕਰੇਲੇ ਥੋੜ੍ਹੇ ਪੱਕੇ ਜਿਹੇ ਸੀਗੇ ਤੇ ਇਸ ਤਰ੍ਹਾਂ ਇਹਨਾਂ ਦੇ ਪੀਸ ਕੱਟ ਲਏ, ਭਰ ਕੇ ਨਹੀਂ ਬਣਦੇ ਸੀਗੇ। ਤੇ ਦੇਖੋ ਇਹਦੇ ਚੋਂ ਕਿੰਨਾ ਪਾਣੀ ਨਿਕਲ ਰਿਹਾ ਹੈਗਾ, ਇਹ ਚੋਂ ਤਾਂ ਪਾਣੀ ਬਹੁਤ ਨਿਕਲੀ ਜਾਂਦਾ। ਤੇ ਤੜਕੇ ਨੂੰ ਜਿਹੜਾ ਇਹਨਾਂ ਦਾ ਪਾਣੀ ਹੈ ਸਾਰਾ ਨਿਕਲ ਜੂਗਾ। ਤੇ ਦੁੱਧ ਪਵਾਉਣੇ ਹੁੰਦੇ, ਇਹਨੂੰ ਇੱਧਰ ਰੱਖ ਦਿੰਦੇ ਹਾਂ ਕਿ ਦੁੱਧ ਕੜੱਤਣ ਜਿਹੀ ਨਾ ਲੱਗ ਜੇ ਕਿਤੇ। ਰਾਤ ਦਾ ਟਾਈਮ ਹੈ। ਇਹਦੇ ਤੇ ਨੂਣ ਥੋੜ੍ਹਾ ਜਿਹਾ ਹੋਰ ਪਾ ਦਾਂਗੇ, ਚੰਗੀ ਤਰ੍ਹਾਂ ਪਾਣੀ ਜਿਹਾ ਜਿਹੜਾ ਸਾਰਾ ਨਿਚੜ ਜੂਗਾ। ਕਰੇਲੇ ਵੈਸੇ ਵਧੀਆ ਹੁੰਦੇ ਹੈਗੇ, ਚੰਗੇ ਵੀ ਹੁੰਦੇ ਆ ਵੀ ਖਾਣੇ ਚਾਹੀਦੇ ਆ ਕਰੇਲੇ। ਕਈ ਤਾਂ ਕਰੇਲੇ ਖਾਂਦੇ ਹੀ ਨਹੀਂ, ਆਖ ਦਿੰਦੇ ਆ ਕੌੜੇ ਆ, ਪਰ ਕਰੇਲੇ ਖਾਣੇ ਚਾਹੀਦੇ ਹੈਗੇ। ਤੇ ਸ਼ਾਮ ਦਾ ਟਾਈਮ ਸੀਗਾ 8 ਦਾ, ਇਹ ਹਜੇ ਆਏ ਨਹੀਂ ਗੇ ਤੇ ਮੈਂ ਪਹਿਲਾਂ ਸਾਰਾ ਕੰਮ ਕਰ ਲਿਆ ਸੀਗਾ ਤੇ ਬਲੌਗ ਮੈਂ ਹੁਣ ਬਣਾਉਣ ਲੱਗੀ ਹਾਂ। ਪਹਿਲਾਂ ਮੈਂ ਦੱਸਾਂ ਭੁੱਲ ਗਈ ਸੀ ਮੈਂ ਬਲੌਗ ਬਣਾਉਣਾ, ਬਲੌਗ ਬਣਾਉਣੇ ਦਾ ਚੇਤਾ ਹੀ ਨਹੀਂ ਰਿਹਾ ਮੈਨੂੰ, ਤੇ ਮੈਂ ਹੁਣ ਬਲੌਗ ਬਣਾਉਣ ਲੱਗੀ ਹਾਂ। ਉਸ ਦਿਨ ਇੱਕ ਦਿਨ ਅੱਗੇ ਵੀ ਮੈਥੋਂ, ਮੈਂ ਤੁਹਾਨੂੰ ਯਾਦ ਹੋਊਗਾ ਜਿਵੇਂ ਮੈਂ ਸਬਜ਼ੀ ਬਣਾਉਂਦੀ ਸੀ ਨਾ ਗੱਟਿਆਂ ਦੀ, ਬੇਸਣ ਦੇ ਗੱਟਿਆਂ ਦੀ, ਤੁਸੀਂ ਪਿਛਲੇ ਬਲੌਗ 'ਚ ਵੀ ਦੇਖਿਆ ਹੋਣਾ। ਤੇ ਮੈਂ ਪਤਾ ਹੈ ਬੇਸਣ ਦੇ ਵਿੱਚ ਨੂਣ ਪਾਉਣਾ, ਨੂਣ ਤੇ ਮਿਰਚ ਪਾਈਦਾ ਹੁੰਦਾ, ਤੇ ਮੈਂ ਭੁੱਲ ਗਈ। ਤੇ ਜਦੋਂ ਸਾਰਾ ਉਬਾਲ ਵੀ ਲਏ ਉਹਨਾਂ ਨੂੰ, ਉਦੋਂ ਮੈਨੂੰ ਚੇਤਾ ਆਇਆ। ਤੁਸੀਂ ਪਿਛਲੇ ਬਲੌਗ 'ਚ ਦੇਖਿਓ ਜ਼ਰੂਰ, ਮੇਰੇ ਨਾਲ ਐਵੇਂ ਹੋਈ ਹੈਗੀ। ਤੇ ਹੁਣ ਮੈਂ ਹਜੇ ਰੋਟੀ ਰੁਕ ਕੇ ਖਾਵਾਂਗੀ ਤੇ ਰਸ਼ਮੀਨ ਤੇ ਸਾਰੇ ਅਸੀਂ ਇਕੱਠੇ ਹੀ ਖਾ ਲਾਂਗੇ। ਕੀ ਮਿਲ ਗਿਆ ਰਸ਼ਮੀਨ ਨੂੰ?
ਮਾਊਸ।
ਦਿਖਾਈ।
ਇਹ ਤਾਂ ਹੋ ਗਿਆ ਖਰਾਬ ਆ, ਦੇਖੋ ਟੁਕੜੇ ਟੁਕੜੇ ਹੋ ਗਏ ਇਹਦੇ ਤਾਂ।
ਕਿਹੜਾ ਆਹ ਨਵਾਂ ਲਿਆਂਦਾ?
ਵਾਇਰਲੈਸ।
ਵਾਹ, ਬਿਨ ਵਾਇਰ ਤੋਂ ਹੀ।
ਬਸ ਆ ਚਿੱਪ ਲਾ ਕੇ ਛੱਡ ਦੋ।
ਲਓ ਜੀ, ਰਸ਼ਮੀਨ ਨੂੰ ਮਿਲ ਗਿਆ ਮਾਊਸ ਨਵਾਂ। ਤਾਰ ਵਾਲਾ ਪੰਗਾ ਹੀ ਹੈ ਨਹੀਂ ਹੈ।
ਹੁਣ ਕੀਬੋਰਡ ਵੀ ਵਾਇਰਲੈਸ ਲਿਆਉਂਗਾ ਤਾਂ ਉੱਥੇ ਬੈਠ ਕੇ ਦੇਖੀ ਜਾਊਂਗਾ।
ਆ ਟੁੱਟ ਗਿਆ ਇਹ ਮਾਊਸ।
ਕਹਿੰਦਾ ਮੈਂ ਠੀਕ ਕਰ ਦੂੰਗਾ।
ਇਹ ਮਾਊਸ ਟੁੱਟ ਗਿਆ, ਰਸ਼ਮੀਨ ਦਾ ਮਾਊਸ।
ਠੀਕ ਨਹੀਂ ਲੱਗਦਾ, ਕਿਉਂਕਿ ਆਹ ਮੈਂ 3-4 ਮਹੀਨੇ ਚਲਾਈ ਨਾ। ਆਹ ਦੇਖੋ, ਇਹਦੇ ਨਾ ਐਵੇਂ ਆਹ ਅੰਦਰ ਨੂੰ, ਆ ਵਾਇਰਲੈਸ ਦੇ ਅੰਦਰ ਨੂੰ ਹੁੰਦੇ ਆ। ਆਹ ਦੇਖੋ, ਥੱਲੇ ਤੋਂ ਕਿੰਨਾ ਫਰਕ ਆ ਦੋਨਾਂ ਦਾ।
ਇਹ 'ਚ ਸੈੱਲ ਪੈਂਦੇ ਆ?
ਹਾਂ।
ਇਹ 'ਚ ਤਾਂ ਪੈਂਦੇ ਵੀ ਨਹੀਂ ਸੀ ਫਿਰ, ਕਿ ਪੈਂਦੇ ਸੀ?
ਅੱਛਾ, ਕਰ ਲੋ, ਚੱਲ ਗਿਆ। ਸੈੱਲ ਨਹੀਂ।
ਹੁਣ ਚਲਾ ਕੇ ਦੇਖਦਾ।
ਚੱਲ ਗਿਆ।
ਉਹ ਤਾਂ ਚੱਲੂਗਾ ਹੀ।
ਨਹੀਂ, ਹੋ ਗਿਆ? ਇਹਦੇ ਉੱਤੇ ਲਿਖਿਆ ਨਾ ਸਪੋਰਟਡ ਵਰਜ਼ਨ ਵਿੰਡੋ 10 ਦਾ।
ਅੱਛਾ।
11 ਹੈ।
ਅੱਛਾ।
ਆ ਗਿਆ।
ਪਾ ਦੇ ਫਿਰ।
ਲਿਆਤਾ ਇਹਨੂੰ?
ਆ ਤਾਂ ਬੁਆ ਦੇ।
ਹੋਰ ਸਾਰੇ ਦਿਨ ਤਾਂ ਲੱਗੇ ਪਾਉਣ।
ਲਿਆ ਕੇ ਨਹੀਂ ਦੇਣਾ ਸੀਗਾ, 2 ਦਿਨ ਵਧੀਆ ਐਵੇਂ ਹੀ ਕੱਟਦਾ।
ਉਹ ਕਾਹਨੂੰ ਲਿਆ ਕੇ ਦੇਣਾ ਸੀ ਨਹੀਂ?
ਨਹੀਂ ਲਿਆ ਕੇ ਦੇਣਾ ਸੀ।
RGB ਤਾਂ ਹੈ ਹੀ ਹੈ ਇਸ ਤੇ।
ਹੋਰ ਕੀ ਹੈ?
RGB ਤਾਂ ਜਿਵੇਂ ਲਾਈਟਾਂ ਹੁੰਦੀਆਂ ਵਿੱਚ।
ਉਹ ਵੀ।
ਕਿਹੜਾ, ਕਿੰਨੇ ਦਾ ਦਿੱਤਾ?
ਚੱਲ ਵਾਇਰਲੈਸ ਵੀ ਸਹੀ ਹੈ। MRP ਕਿੰਨੇ ਦੀ ਲਿਖੀ ਹੈ ਇੱਥੇ ਦੇਖ।
350।
ਇੰਨਾ ਮਹਿੰਗਾ?
MRP ਇੱਥੇ 650 ਲਿਖੀ ਹੈ। ਆ ਦੇਖ, ਆ ਤਾਰਾ ਮੈਨੂੰ ਪਤਾ, ਆਹ ਵਾਲੀ ਇੱਧਰ ਸੀ, ਆਹ ਵਾਲੀ ਇੱਥੇ ਸੀ।
ਜੋੜ ਲਿਓ।
ਇੱਥੇ ਸੀ ਤੇ ਆਹ ਹਰੀ ਇੱਥੇ, ਇਹ ਇੱਧਰ ਸੀ ਹਰੀ ਹਰੀ।
ਲਾ ਦੇ, ਜੋੜ ਦੇ, ਟਾਂਕਾ ਲਾ ਦੇ।
ਬਸ ਸਾਰਾ ਦਿਨ ਰਸ਼ਮੀਨ ਨੂੰ ਅੱਜ ਤਾਂ ਇਹਨੇ ਇੰਨਾ ਫੋਨ ਕਰਿਆ, ਸਾਰਾ ਦਿਨ ਫੋਨ ਤੇ ਸੀ। ਹੁਣ ਇਹਨੇ ਕਿਹਾ ਸੀ ਜੂਸ ਪੀਣਾ ਹੈਗਾ, ਦੋ ਗਲਾਸ।
ਇਹ ਕਿਵੇਂ ਯਾਦ ਕਰਾ ਮੰਮਾ, ਤੁਸੀਂ ਯਾਦ ਕਰ ਕਰਾਇਆ।
ਪਹਿਲਾਂ ਤਾਂ ਰੋਟੀ ਖਾਣੀ ਹੈ।
ਹਾਂ।
ਲੈ ਫੇਰ? ਰੱਖ ਸਾਂਭ ਕੇ ਇਹਦੇ ਦੂਜੇ ਪੁਰਜੇ।
ਆਹ ਡੱਬੇ 'ਚ ਹੀ ਪਾ ਦਿਓ।
ਮੈਂ ਦੱਸ ਦਿੰਦੀ, ਇੱਕ ਆਹ ਇਹ ਆ ਗੰਨਿਆ।
ਆਹ ਡੱਬੇ 'ਚ ਹੀ ਪਾ ਲਓ।
ਹਾਂ, ਲੈ ਇਹ 'ਚ ਪਾ, ਇਹਨੂੰ ਪਹਿਲਾਂ ਤਾਰ ਨੂੰ ਪਾ।
ਤਾਰ ਨਹੀਂ ਨਾ।
ਆਹ ਡੱਬੇ ਦੇ ਵਿੱਚ ਹੀ ਪਾ ਦਿਓ। ਇਹ ਠੀਕ ਥੋੜਾ ਹੀ ਹੁੰਦਾ, ਹੁਣ ਟੁੱਟ ਗਿਆ।
ਉਹ ਟਾਂਕੇ ਲਾਉਣੇ।
ਮਸ਼ੀਨ ਹੈਗੀ ਹੈ ਨਾ ਡੈਡੀ ਕੋਲੇ।
ਟਾਂਕੇ ਲਾਉਣ ਵਾਲੀ।
ਉਹਦਾ ਮਾਲ।
ਉਹਦਾ ਵੀ ਲਾਲਚ ਕਰ ਗਿਆ।
ਹਾਂ, ਹੁਣ ਦੂਜਾ ਵੀ ਸਹੀ ਹੋ ਜੇ। ਇੰਨਾ ਲਾਲਚ, ਲਾਲਚ ਬੁਰੀ ਬਲਾ। ਰਸ਼ਮੀਨ, ਹੁਣ ਰੋਟੀ ਖਾਣੀ ਹੈ। ਪਹਿਲਾਂ ਤਾਂ ਤਿੰਨ ਰੋਟੀਆਂ ਖਾਣੀਆਂ, ਉਸ ਤੋਂ ਬਾਅਦ ਦੋ ਗਲਾਸ ਇਹਨੇ ਜੂਸ ਦੇ ਪੀਣੇ ਹੈਗੇ। ਤੁਹਾਡੇ ਨਾਲ ਇਹਨੇ ਵਾਅਦਾ ਕਰਿਆ ਸੀ ਨਾ, ਪਿਆਉਂਗੇ। ਦੋ ਗਲਾਸ ਜੂਸ ਦੇ ਪੀਊਂਗਾ ਵਾ। ਆਹ ਵੇਖੋ, ਆਹ ਆ ਗਈ। ਇਹ ਕਿਰਲੀ ਖਾ ਕੇ ਆਈ ਆ, ਫੇਰ ਉਲਟੀ ਕਰੂਗੀ, ਇਹਨੂੰ ਕੱਢਿਓ ਬਾਹਰ।
ਨਹੀਂ ਕਰ।
ਤੁਹਾਡੇ ਮਗਰ ਆਉਂਦੀ ਆ ਹੁਣ। ਕੁਛ ਖਾਧਾ ਇਹਨੇ, ਮੈਨੂੰ ਲੱਗਿਆ ਸ਼ੱਕ ਪਿਆ।
ਹਾਂ, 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 ਲੈ। ਕੀ ਹੈ? ਕੀ ਕਰਦੀ? ਕੀ ਹੈ? ਕੁਛ ਆਂਹਦੀ ਹੈ, ਚੱਲ, ਕਿੱਧਰ ਚੱਲੀ?
ਦੁੱਧ ਤਾਂ ਨਾ ਇਹਦਾ ਕੌਲਾ ਭਰਿਆ ਪਿਆ ਹੈਗਾ, ਦੁੱਧ ਆਂਹਦੀ ਹੈਗੀ ਵੀ ਪਾ ਦੋ।
ਫਰਿੱਜ ਕੋਲੇ ਗਈ ਹੈ।
ਹਾਂ ਹਾਂ, ਇੱਧਰ ਚੱਲ।
ਫਰਿੱਜ ਕੋਲੇ ਚੱਲਾਂਗੇ ਆ। ਬੋਲਦੀ ਹੈ ਕੁਛ, ਪਤਾ ਨਹੀਂ ਕੀ, ਸਮਝ ਨਹੀਂ ਆਉਂਦੀ ਕੀ ਕਰਦੀ ਹੈ ਇਹ।
ਥੋੜਾ ਜਿਹਾ ਪਾਵਾਂ?
ਦੁੱਧ ਪਾਇਆ ਪਿਆ, ਕੌਲਾ ਭਰਿਆ ਪਿਆ, ਨਾ ਪਾਇਓ।
ਇੱਕ ਬੂੰਦ ਪਾ ਦੇਣੇ, ਇੰਨਾ ਸਬਰ ਹੋ ਜਾਊਗਾ।
ਪਾ ਦਿਓ।
ਹੁਣ ਬੋਲੂਗੀ, ਮੈਂ ਤਾਂ ਗੱਲਾਂ ਕਰੂੰਗਾ। ਬਾਹਰ ਨਹੀਂ।
ਰਸ਼ਮੀਨ ਤਾਂ ਵੇਖੋ, ਇੱਧਰ ਵੇਖੋ।
ਹੁਣ ਮੈਂ ਤੂੰ ਉਹਦੇ ਉਹਦੇ ਬੋਲਦੀ ਜਾਊਗੀ। ਆ ਆ।
ਗੱਲਾਂ ਗੱਲਾਂ ਕਰਦੀ ਹੈ, ਸਮਝ ਨਹੀਂ ਆਉਂਦੀ ਆਪਾਂ ਨੂੰ, ਪਤਾ ਨਹੀਂ ਕੀ ਗੱਲਾਂ ਕਰਦੀ ਹੈ ਕਰਲ ਕਰਲ ਜੇ। ਇੱਧਰ, ਇੱਧਰ ਖੁੰਝ ਚ ਪਿਆ।
ਹਾਂ, ਲੈ।
ਅਰੇ, ਪੀਣਾ ਹੈ ਨੀਗਾ, ਪਤਾ ਨਹੀਂ ਤੁਹਾਨੂੰ ਦੇਖ ਕੇ ਤਾਂ ਉਹੀ।
ਕੋਲੇ ਲੈ, ਪੀ ਲੈ, ਪੀ ਲੈ, ਪੀ ਲੈ ਫਿਰ, ਲੈ ਪੀ ਲੈ। ਹਾਂ, ਪਾਣੀ ਪਾਇਆ ਪਾਣੀ ਆ ਕਹਿੰਦੀ ਅੱਜ।
ਕੁਛ ਹੋਰ ਹੀ ਨਹੀਂ ਨਹੀਂ, ਪਾਣੀ ਤਾਂ ਪਾਇਆ ਹੀ ਨਹੀਂ। ਬੈਟਰੀ ਦਾ ਸੀਸਾ ਟੁੱਟ ਗਿਆ ਹਨਾ, ਹੱਥ ਹੀ ਪੈ ਗਿਆ। ਖੁਸ਼ ਹੈ ਰਸ਼ਮੀਨ ਹੁਣ? ਲਿਆਵਾਂ ਰੋਟੀ? ਹੁਣ ਤਾਂ ਦੋ ਰੋਟੀਆਂ ਬਣ ਗਈਆਂ, ਤਿੰਨ ਤਿੰਨ ਖਾਣੀਆਂ ਹੈਗੀਆਂ, ਉਸ ਤੋਂ ਬਾਅਦ ਦੋ ਗਲਾਸ ਜੂਸ ਦੇ। ਠੀਕ ਹੈ, ਮੈਂ ਲਿਆਉਣੀ ਹੈ ਰੋਟੀ। ਲਓ ਜੀ, ਹੁਣ ਅਸੀਂ ਖਾਂਦੇ ਹਾਂ ਰੋਟੀ, ਆ ਜਾਓ ਤੁਸੀਂ ਵੀ ਖਾ ਲਓ। ਲਓ ਜੀ, ਹੁਣ ਅਸੀਂ ਖਾ ਰਹੇ ਹਾਂ ਰੋਟੀ, ਆ ਜਾਓ ਤੁਸੀਂ ਵੀ ਖਾ ਲਓ। ਆਲੂ ਛੋਲਿਆਂ ਦੀ ਸਬਜ਼ੀ, ਪਿਆਜ਼, ਮਿਰਚ ਦਾ ਅਚਾਰ। ਆ ਜਾਓ ਤੁਸੀਂ ਵੀ ਖਾ ਲਓ ਸਾਰੇ। ਰਸ਼ਮੀਨ ਤੇ ਮੈਂ ਖਾ ਰਹੇ ਹਾਂ। ਦਹੀਂ ਲਿਆਵਾਂ ਰਸ਼ਮੀਨ? ਕਿਉਂ? ਦਹੀਂ ਵੀ ਖਾਣੀ ਆ, ਅੱਜ ਸਾਰਾ ਕੁਝ ਖਾਣਾ ਹੈ ਰਸ਼ਮੀਨ ਨੇ। ਮਾਊਸ ਮਿਲਿਆ ਰਸ਼ਮੀਨ ਨੂੰ, ਦੇਖਿਓ ਦਹੀਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਹੋ ਗਿਆ ਸੀਗਾ ਨੈਕਸਟ ਡੇ ਤੇ ਆਪਾਂ ਕੰਮ ਧੰਦਾ ਕਰ ਲਿਆ ਸੀਗਾ ਥੋੜਾ ਬਹੁਤਾ। ਕੱਲ ਬਲੌਗ ਬਣਾਇਆ ਸੀਗਾ ਸ਼ਾਮ ਨੂੰ, ਤੇ ਮੈਂ ਆਖਿਆ ਵੀ ਚਲੋ ਹੁਣ ਥੋੜਾ ਜਿਹਾ ਹੋਰ ਕੰਮ ਧੰਦਾ ਆਪਾਂ ਕਰ ਲਿਆ ਸਾਰਾ। ਤੇ ਹੁਣ ਮੈਂ ਕਰਨ ਲੱਗੀ ਸੀ ਤੁਹਾਡੇ ਨਾਲ ਕੁਝ ਗੱਲਾਂ। ਤੇ ਜਿਵੇਂ ਕਿ ਆਹ ਕੋਈ ਘਰ 'ਚ ਰਹਿ ਕੇ ਕੋਈ ਆਪਣਾ ਕੰਮ ਜਾਂ ਕੋਈ ਬਿਜ਼ਨਸ, ਕੁਛ ਵੀ ਔਰਤ ਇੱਕ ਕੰਮ ਕਰਦੀ ਹੈ, ਜੇ ਚਾਹੇ ਉਹ ਚੰਗਾ ਕਰੇ, ਚਾਹੇ ਉਹ ਮਾੜਾ ਕਰੇ, ਤੇ ਉਹਦੇ ਖਿਲਾਫ ਦੁਨੀਆ ਖੜ੍ਹਦੀ ਹੈ ਵੀ ਹਾਂ, ਜੇ ਕੋਈ ਚੰਗਾ ਕਰਦੀ ਹੈ ਤਾਂ ਉਹਨੂੰ ਵੀ ਮਾੜਾ ਹੀ ਦੱਸਣਾ, ਤੇ ਜੇ ਕੋਈ ਮਾੜਾ ਕਰਦੀ ਹੈ ਉਹਨੂੰ ਤਾਂ ਮਾੜਾ ਦੱਸਣਾ ਹੀ ਦੱਸਣਾ। ਪਤਾ ਨਹੀਂ ਕਿਉਂ ਐਵੇਂ ਕਰਦੇ ਹੈਗੇ, ਤੁਸੀਂ ਐਂ ਕੰਮ ਆਹ ਕਰਦੇ ਹੈਗੇ, ਐਂ ਕਰਦੇ ਹੈਗੇ, ਤੁਸੀਂ ਇਹ ਕੰਮ ਨਹੀਂ ਕਰਨਾ ਚਾਹੀਦਾ ਗਾ, ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਗੀ, ਤੁਹਾਨੂੰ ਐਂ ਨਹੀਂ ਆਉਂਦੀ, ਐਂ ਕਿਉਂ ਕਰਦੀ ਹੈ ਦੁਨੀਆ ਇਹ? ਤੇ ਜੇ ਕੋਈ ਉਹੀ ਕੰਮ ਆਪ ਕਰੇ ਤਾਂ ਉਹ ਐਂ ਲੱਗਦਾ ਗਾ ਵੀ ਹਾਂ, ਅਸੀਂ ਚੰਗਾ ਕਰਦੇ ਹੈਗੇ ਤੇ ਵੀ ਸਾਡੇ ਵਾਸਤੇ ਇਹ ਕੰਮ ਵਧੀਆ। ਤੇ ਜੇ ਜਿਹੜੇ ਨਾਲ ਕਿਸੇ ਨਾਲ ਕੋਈ ਮਾੜੀ ਮੋਟੀ ਬਣਦੀ ਨਹੀਂ, ਬਣਦੀ ਦੀ ਤਾਂ ਗੱਲ ਹੀ ਨਹੀਂ, ਪਰ ਅੱਜ ਕੱਲ੍ਹ ਤਾਂ ਹਰ ਇੱਕ ਕਿਸੇ ਦਾ ਹੀ ਹੋਇਆ ਪਿਆ ਹੈਗਾ। ਜੇ ਕਿਸੇ ਨਾਲ ਨਹੀਂ ਬਣਦੀ, ਉਹਨਾਂ ਨੂੰ ਤਾਂ ਕਹਿਣਾ ਹੀ ਕਹਿਣਾ, ਜਿਹਦੇ ਨਾਲ ਬਣਦੀ ਆ ਉਹਨਾਂ ਨੂੰ ਵੀ ਅਗਲਾ ਕਹਿੰਦਾ ਹੀ ਹੈਗਾ। ਪਤਾ ਨਹੀਂ ਕਿਉਂ ਐਂ ਹੋਇਆ ਪਿਆ ਲੋਕਾਂ ਦਾ, ਤੇ ਵੀ ਤੁਸੀਂ ਐਂ ਕਰਦੇ ਹੈਗੇ, ਇਹ ਕੰਮ ਚੰਗਾ ਨਹੀਂ, ਇਹ ਕੀ ਕੰਮ ਹੈ, ਤੇ ਐਂ ਕਰਦੇ ਆ ਸਾਰੇ। ਤੇ ਫੇਰ ਕੀ ਆ, ਆਪਾਂ ਘਰ ਦੇ ਵਿੱਚ ਰਹਿ ਕੇ ਵੀ ਆਪਾਂ ਕੋਈ ਕੰਮ ਆਪਦਾ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ। ਕੋਈ ਜਿਵੇਂ ਹਰੇਕ ਹੀ ਔਰਤ ਹੈ ਜਿਹੜੀ ਆਪਣਾ ਗੁਜ਼ਾਰਾ ਕਰਦੀ ਹੈਗੀ ਆਪਦਾ ਘਰ ਦਾ, ਵੀ ਜਿਵੇਂ ਆਪਣੇ ਘਰੇ ਕੋਈ ਕੰਮ ਕਰਕੇ ਵੀ ਕੋਈ ਨਾ ਕੋਈ, ਕੋਈ ਕਿਸੇ ਨੂੰ ਕਿਵੇਂ ਚੰਗਾ ਲੱਗਦਾ, ਕੋਈ ਕਿਸੇ ਨੂੰ ਕਿਵੇਂ ਚੰਗਾ ਲੱਗਦਾ, ਅੱਡੋ ਅੱਡ ਹਰੇਕ ਦੀ ਸੋਚ ਹੁੰਦੀ ਹੈ। ਸੋਚ ਹੈ ਜਿਹੜੀ ਉਹ ਹਰ ਇੱਕ ਬੰਦੇ ਦੀ ਅਲੱਗ-ਅਲੱਗ ਹੈ। ਜਿਹੜੀ ਹੁਣ ਜਿਵੇਂ ਮੇਰੀ ਸੋਚ ਹੈ ਤੇ ਉਹ ਕਿਸੇ ਦੀ ਹੋਰ ਨਹੀਂ ਹੋਣੀ ਗੀ, ਜਾਂ ਕਿਸੇ ਦੀ ਹੋਰ ਦੀ ਹੈ ਮੇਰੀ ਆ, ਅੱਡੋ ਅੱਡੀ ਹਰ ਇੱਕ ਆਪੋ ਆਪਣੀ ਸੋਚ ਦੇ ਹਿਸਾਬ ਨਾਲ ਕੰਮ ਕਰਦਾ ਹੈਗਾ, ਜਿਵੇਂ ਅਗਲੇ ਨੂੰ ਚੰਗਾ ਲੱਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਪਲੀਜ਼ ਮੇਰਾ ਬਲੌਗ ਫੁੱਲ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਵੀ ਕਿਵੇਂ ਮੇਰਾ ਬਲੌਗ ਵਧੀਆ ਲੱਗਿਆ ਜਾਂ ਕਿਵੇਂ ਆ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।